ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲਬਾਤ ਕਰਾਂਗੇ ਡੇਰਾ ਭਿਆਣਾ ਸਾਹਿਬ, ਜਿੱਥੇ ਕਿ ਭਾਈ ਭਗਤੂ ਜੀ ਨੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਸੀ ਅਤੇ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ ਉਸ ਜਗ੍ਹਾ ਤੇ। ਇੱਕ ਵਾਰ ਭਾਈ ਭਗਤੂ ਅਤੇ ਉਹਨਾਂ ਦੇ ਮਾਤਾ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਵਾਪਸ ਆਪਣੇ ਨਗਰ ਭੁੱਚੋ ਪਰਤ ਰਹੇ ਹੁੰਦੇ ਆ। ਰਸਤੇ ਵਿੱਚ ਮਾਤਾ ਨੂੰ ਬਹੁਤ ਪਿਆਸ ਲੱਗਦੀ ਹੈ ਅਤੇ ਉਹ ਭਾਈ ਭਗਤੂ ਜੀ ਨੂੰ ਪਾਣੀ ਲਿਆਉਣ ਲਈ ਕਹਿੰਦੇ ਹਨ। ਤਾਂ ਭਾਈ ਭਗਤੂ ਜੀ ਮਾਤਾ ਜੀ ਨੂੰ ਇੱਕ ਜੰਡੀ ਦੀ ਛਾਵੇਂ ਬਹਾ ਕੇ ਜਦੋਂ ਪਾਣੀ ਲਈ ਤੁਰਨ ਲੱਗਦੇ ਹਨ ਤਾਂ ਮਾਤਾ ਜੀ ਕਹਿੰਦੇ ਹਨ ਕਿ ਪੁੱਤਰ, ਜਦੋਂ ਨੂੰ ਤੂੰ ਆਵੇਂਗਾ ਉਦੋਂ ਨੂੰ ਤਾਂ ਪਿਆਸ ਨਾਲ ਮੇਰੇ ਪ੍ਰਾਣ ਚਲੇ ਜਾਣਗੇ। ਤਾਂ ਭਾਈ ਭਗਤੂ ਜੀ ਕਹਿੰਦੇ ਹਨ, ਮਾਤਾ ਜੀ, ਮੈਂ ਛੇਤੀ ਨਾਲ ਜਾ ਕੇ ਪਾਣੀ ਲੈ ਕੇ ਆਉਂਦਾ ਹਾਂ, ਤੁਸੀਂ ਮੇਰਾ ਇੰਤਜ਼ਾਰ ਕਰਨਾ, ਪਰ ਫਿਰ ਵੀ ਜੇ ਪਿਆਸ ਬਹੁਤ ਜ਼ਿਆਦਾ ਸਤਾਵੇ ਤਾਂ ਇਹ ਮਿੱਟੀ ਦਾ ਵੱਡਾ ਡਲਾ ਚੁੱਕਣਾ, ਇੱਥੇ ਪਾਣੀ ਪ੍ਰਗਟ ਹੋ ਜਾਵੇਗਾ, ਤੁਸੀਂ ਪਾਣੀ ਪੀ ਕੇ ਉਹ ਡਲਾ ਉੱਥੇ ਹੀ ਰੱਖ ਦੇਣਾ। ਭਾਈ ਭਗਤੂ ਜੀ ਤਾਂ ਪਾਣੀ ਲੈਣ ਚਲੇ ਜਾਂਦੇ ਹਨ ਅਤੇ ਪਿੱਛੋਂ ਮਾਤਾ ਨੂੰ ਪਿਆਸ ਬਹੁਤ ਜ਼ਿਆਦਾ ਸਤਾਉਂਦੀ ਹੈ ਅਤੇ ਮਾਤਾ ਜੀ ਉਹ ਮਿੱਟੀ ਦਾ ਵੱਡਾ ਡਲਾ ਚੁੱਕ ਕੇ ਦੇਖਦੇ ਹਨ ਤਾਂ ਉੱਥੋਂ ਪਾਣੀ ਪ੍ਰਗਟ ਹੋ ਜਾਂਦਾ ਹੈ। ਮਾਤਾ ਜੀ ਪਿਆਸ ਬੁਝਾਉਂਦੇ ਹਨ ਅਤੇ ਜੰਡੀ ਦੀ ਛਾਵੇਂ ਜਾ ਕੇ ਬੈਠ ਜਾਂਦੇ ਹਨ। ਉਹ ਪਾਣੀ ਦੇ ਉੱਪਰ ਉਹ ਮਿੱਟੀ ਦਾ ਵੱਡਾ ਡਲਾ ਰੱਖਣਾ ਭੁੱਲ ਜਾਂਦੇ ਹਨ। ਤਾਂ ਪਾਣੀ ਝਰਨੇ ਦੀ ਤਰ੍ਹਾਂ ਵਹਿ ਵਹਿ ਕੇ ਨੀਵੇਂ ਥਾਂ ਇਕੱਠਾ ਹੋ ਜਾਂਦਾ, ਇੱਕ ਤਲਾਅ ਰੂਪ ਬਣ ਜਾਂਦਾ ਜਦੋਂ ਨੂੰ ਭਾਈ ਭਗਤੂ ਜੀ ਆਉਂਦੇ ਆ। ਭਾਈ ਭਗਤੂ ਜੀ ਆ ਕੇ ਜਦੋਂ ਦੇਖਦੇ ਆ ਤਾਂ ਉਹ ਮਾਤਾ ਨੂੰ ਕਹਿੰਦੇ ਆ, ਮਾਤਾ ਜੀ, ਮੈਂ ਤੁਹਾਨੂੰ ਪਾਣੀ ਪੀਣ ਤੋਂ ਬਾਅਦ ਉਹ ਡਲਾ ਉੱਥੇ ਹੀ ਰੱਖਣ ਲਈ ਕਿਹਾ ਸੀ। ਤਾਂ ਮਾਤਾ ਜੀ ਕਹਿੰਦੇ ਹਨ ਕਿ ਪੁੱਤਰ, ਮੈਨੂੰ ਪਿਆਸ ਜ਼ਿਆਦਾ ਲੱਗਣ ਕਰਕੇ ਜਦੋਂ ਮੈਂ ਪਾਣੀ ਪੀਤਾ ਤਾਂ ਮੈਨੂੰ ਇੱਕਦਮ ਸੁਖਦ ਅਨੁਭਵ ਹੋਇਆ ਅਤੇ ਮੈਂ ਉਹ ਮਿੱਟੀ ਦਾ ਵੱਡਾ ਡਲਾ ਰੱਖਣਾ ਭੁੱਲ ਗਈ। ਚਲੋ ਇਹ ਵੀ ਚੰਗਾ ਹੀ ਹੋਇਆ, ਇੱਥੇ ਨੇੜੇ ਤੇੜੇ ਕੋਈ ਪਾਣੀ ਦਾ ਸਰੋਤ ਨਹੀਂ ਸੀ, ਰਾਹਗੀਰਾਂ ਲਈ ਅਤੇ ਪਸ਼ੂ ਪੰਛੀਆਂ ਲਈ ਇਹ ਪਾਣੀ ਦਾ ਚੰਗਾ ਸਰੋਤ ਹੋ ਜਾਵੇਗਾ।
ਦੋਸਤੋ, ਕਈ ਵੀਰਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਆਉਣਾ ਸੁਭਾਵਿਕ ਹੈ ਕਿ ਇੱਕ ਪਾਸੇ ਤਾਂ ਭਾਈ ਭਗਤੂ ਜੀ ਪਾਣੀ ਲੈਣ ਚਲੇ ਜਾਂਦੇ ਹਨ ਅਤੇ ਦੂਜੇ ਪਾਸੇ ਮਾਤਾ ਨੂੰ ਆਖਦੇ ਹਨ ਕਿ ਜੇਕਰ ਪਿਆਸ ਜ਼ਿਆਦਾ ਸਤਾਵੇ ਤਾਂ ਤੁਸੀਂ ਪਾਣੀ ਇੱਥੋਂ ਹੀ ਪੀ ਲੈਣਾ।
ਇਹਦੇ ਵਿੱਚ ਕੀ ਹੁੰਦਾ ਨਾ ਕਿ ਜੋ ਮਹਾਂਪੁਰਸ਼ ਹੁੰਦੇ ਨੇ, ਰਿੱਧੀਆਂ ਸਿੱਧੀਆਂ ਦੇ ਮਾਲਕ ਹੁੰਦੇ ਨੇ, ਉਹ ਛੋਟੀ ਮੋਟੀ ਗੱਲ ਤੇ ਆਪਣੇ ਆਪ ਨੂੰ ਜਣਾਉਣਾ ਨਹੀਂ ਚਾਹੁੰਦੇ ਹੈਗੇ। ਦੇਖੋ, ਉਹਨਾਂ ਨੇ ਕਿਹਾ, ਮਾਤਾ ਜੀ ਜੇਕਰ ਪ੍ਰਾਣਾਂ ਤੇ ਬਣ ਆਵੇ ਤਾਂ ਇਹ ਮਿੱਟੀ ਦਾ ਡਲਾ ਚੁੱਕ ਕੇ ਪਾਣੀ ਪੀ ਲੈਣਾ। ਸੋ ਜਦੋਂ ਤੱਕ ਕਿਸੇ ਦੇ ਜੀਵਨ ਦੇ ਬਚਾਉਣ ਦੀ ਗੱਲ ਆ ਗਈ, ਉੱਥੇ ਤਾਂ ਉਹ ਆਪਦਾ ਥੋੜ੍ਹਾ ਬਹੁਤ ਦਿਖਾ ਦਿੰਦੇ ਨੇ ਸ਼ਕਤੀਆਂ, ਅਤੇ ਉੱਦਾਂ ਮਤਲਬ ਕਿ ਥੋੜ੍ਹਾ ਜਿਹਾ ਉਹ ਆਮ ਮਨੁੱਖਤਾ ਦੀ ਤਰ੍ਹਾਂ ਹੀ ਵਿਚਰਦੇ ਨੇ।
ਜਿਸ ਜਗ੍ਹਾ 'ਤੇ ਭਾਈ ਭਗਤੂ ਜੀ ਨੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਸੀ, ਅੱਜ ਉਸ ਜਗ੍ਹਾ 'ਤੇ ਸਰੋਵਰ ਸਥਿਤ ਹੈ। ਬਾਬਾ ਜੀ ਨਾਲ ਗੱਲ ਕਰਕੇ ਅਸੀਂ ਜਾਣਿਆ ਕਿ ਉਹ ਜੋ ਵੀ ਸੰਗਤ ਆਉਂਦੀ ਹੈ ਤਾਂ ਬਾਬਾ ਜੀ ਆਖਦੇ ਹਨ ਕਿ ਭਾਈ ਭਗਤੂ ਜੀ ਅੱਗੇ ਅਰਦਾਸ ਕਰੋ, ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪਿੱਪਲ ਦੇ ਹੇਠ ਸੁੱਖਣਾ ਸੁੱਖ ਲਵੋ ਅਤੇ ਹਰ ਪ੍ਰਾਣੀ ਦੀਆਂ ਸੁੱਖਣਾ ਇੱਥੇ ਭਾਈ ਭਗਤੂ ਜੀ ਦੀ ਕਿਰਪਾ ਦੇ ਨਾਲ ਪੂਰੀਆਂ ਹੁੰਦੀਆਂ ਨੇ। ਇਤਿਹਾਸਕਾਰਾਂ ਮੁਤਾਬਕ ਇਸ ਥਾਂ ਦੀ ਸੇਵਾ ਭਾਈ ਭਗਤੂ ਦੇ ਵੱਡੇ ਪੁੱਤਰ ਭਾਈ ਗੌਰਾ ਜੀ ਨੇ ਕਰਵਾਈ ਸੀ। ਉਸ ਤੋਂ ਬਾਅਦ ਇਸ ਥਾਂ ਦੀ ਸਾਂਭ ਸੰਭਾਲ ਬਾਬਾ ਰੋਡੂ ਦਾਸ ਜੀ ਅਤੇ ਬਾਬਾ ਹਰਰੰਗ ਦਾਸ ਜੀ ਅਤੇ ਬਾਬਾ ਧੂਣੀ ਦਾਸ ਜੀ ਅਤੇ ਬਾਬਾ ਸਤਪਾਲ ਦਾਸ ਜੀ ਨੇ ਕੀਤੀ। ਮੌਜੂਦਾ ਸਮੇਂ ਵਿੱਚ ਇਸ ਥਾਂ ਦੀ ਸੇਵਾ ਸੰਭਾਲ ਬਾਬਾ ਪੂਰਨ ਦਾਸ ਜੀ ਕਰ ਰਹੇ ਹਨ। ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਕਿ ਜਿਸ ਸਮੇਂ ਇਹ ਕੱਚੇ ਸਰੋਵਰ ਨੂੰ ਪੱਕਾ ਕੀਤਾ ਜਾ ਰਿਹਾ ਸੀ ਤਾਂ ਇੱਥੇ ਇੱਕ ਪਾਣੀ ਦਾ ਵੱਡਾ ਮੁਜੱਸਮਾ ਫੁੱਟ ਪਿਆ ਸੀ, ਜਿਸ ਗੱਲ ਦਾ ਪੂਰਾ ਪਿੰਡ ਗਵਾਹ ਹੈ ਅਤੇ ਅਸੀਂ ਬਜ਼ੁਰਗਾਂ ਨਾਲ ਤੁਹਾਡੀ ਗੱਲ ਕਰਵਾਉਂਦੇ ਹਾਂ।
ਪਹਿਲਾਂ ਇਹ ਕੱਚਾ ਹੁੰਦਾ ਸੀ, ਵਿਚਾਲੇ ਵੱਟ ਪਾ ਕੇ ਅੱਧਾ ਛੱਪੜ ਬਣ ਗਿਆ, ਅੱਧਾ ਸਰੋਵਰ ਬਣ ਗਿਆ। ਹੌਲੀ ਹੌਲੀ ਬਾਬਿਆਂ ਨੇ ਪੱਕਾ ਕਰਤਾ। ਪੱਕਾ ਕਰਕੇ ਤੇ ਇਹਦੇ ਵਿੱਚੋਂ ਆਟੋਮੈਟਿਕ ਪਾਣੀ 5-6 ਮਹੀਨੇ ਹੋ ਗਏ ਸੀ, ਸਰੋਵਰ ਚੋਂ ਆਟੋਮੈਟਿਕ ਨਿਕਲਦਾ ਦੇਖਿਆ, ਉਂਗਲ ਵਰਗੀ ਧਾਰ ਪੈਂਦੀ ਸੀ। ਦੂਰੋਂ ਦੂਰੋਂ ਦੇਖਣ ਆਏ, ਅਸੀਂ ਵੀ ਪਾਣੀ ਲਿਆ ਕੇ ਪੀਤਾ, ਲੋਕ ਵੀ ਲੈ ਕੇ ਗਏ ਸੀ। ਅਸੀਂ ਆਪ ਦਰਸ਼ਨ ਕਰਕੇ ਆਏ।
ਠੀਕ ਹੈ।
ਹਾਂਜੀ ਦੋਸਤੋ, ਅਸੀਂ ਬਜ਼ੁਰਗਾਂ ਤੋਂ ਸਮਝਿਆ ਕਿ 6 ਮਹੀਨੇ ਪਹਿਲਾਂ ਹੀ ਸਰੋਵਰ ਦੇ ਜੋ ਪੌੜੀਆਂ ਹਨ ਉਸ ਥਾਂ 'ਤੇ ਪਾਣੀ ਦਾ ਸੋਮਾ ਫੁੱਟ ਪਿਆ ਸੀ, ਜਿਨ੍ਹਾਂ ਦੇ ਦਰਸ਼ਨ ਇਹਨਾਂ ਬਜ਼ੁਰਗਾਂ ਨੇ ਵੀ ਕਰੇ ਆ ਅਤੇ ਆਸੇ-ਪਾਸੇ ਦੀਆਂ ਸੰਗਤਾਂ ਉਹ ਪਵਿੱਤਰ ਜਲ ਨੂੰ ਲੈ ਕੇ ਵੀ ਗਈਆਂ। ਭਾਈ ਭਗਤੂ ਜੀ ਨੇ ਜਿਸ ਥਾਂ 'ਤੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਸੀ, ਉਸ ਜਗ੍ਹਾ 'ਤੇ ਅੱਜ ਝਿੜੀ ਸਥਿਤ ਹੈ, ਜੋ ਕਿ 400-500 ਕਿੱਲੇ ਦੇ ਕਰੀਬ ਹੈ।
ਇਸ ਪਵਿੱਤਰ ਜਗ੍ਹਾ ਨੂੰ ਆਸੇ-ਪਾਸੇ ਦਾ ਕੋਈ ਜ਼ਿਮੀਂਦਾਰ ਅੱਜ ਤੱਕ ਵਾਹ ਵਹਾਈ ਨਹੀਂ ਕਰਦਾ ਹੈ ਅਤੇ ਇਸ ਝਿੜੀ ਵਿੱਚ ਪੰਜਾਬ ਦੇ ਵਿਰਾਸਤੀ ਪੇੜ ਪੌਦੇ ਦੇਖਣ ਨੂੰ ਮਿਲ ਜਾਣਗੇ। ਅਤੇ ਮੈਂ ਬਠਿੰਡੇ ਦੇ ਨੇੜਲੇ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਜਗ੍ਹਾ 'ਤੇ ਜ਼ਰੂਰ ਜਾਓ ਅਤੇ ਆਪਣੇ ਬੱਚਿਆਂ ਨੂੰ ਵਿਰਾਸਤੀ ਪੇੜ ਪੌਦਿਆਂ ਤੋਂ ਜਾਣੂ ਕਰਵਾਓ। ਕੁਦਰਤ ਦਾ ਬਹੁਤ ਸੋਹਣਾ ਮਾਹੌਲ ਇੱਥੇ ਉਪਲਬਧ ਹੈ। ਡੇਰੇ ਦੇ ਵਿੱਚ ਸੁੰਦਰ ਪਾਰਕ ਬਣਿਆ ਹੋਇਆ ਹੈ ਅਤੇ ਪੰਛੀਆਂ ਦੀ ਚੀਂ ਚਿਹਾਹਟ ਮਨ ਮੋਹਣ ਵਾਲੀ ਹੁੰਦੀ ਹੈ। ਬਜ਼ੁਰਗਾਂ ਦੇ ਦੱਸਣ ਮੁਤਾਬਕ ਕਿ ਬਾਬਾ ਹਰਰੰਗ ਦਾਸ ਜੀ ਆਪਣੀ ਸਰੀਰਕ ਕਿਰਿਆ ਦੀ ਸਾਫ਼ ਸਫਾਈ ਰੱਖਣ ਤੋਂ ਅਸਮਰੱਥ ਹੋਣ ਕਰਕੇ ਇਸ ਪਵਿੱਤਰ ਜਗ੍ਹਾ ਦੀ ਪਵਿੱਤਰਤਾ ਨੂੰ ਕਾਇਮ ਰੱਖਦੇ ਹੋਏ ਆਪਦੇ ਅੰਤਮ ਸਮੇਂ ਵਿੱਚ ਇੱਥੋਂ ਨਾਲਲੇ ਪਿੰਡ ਚਲੇ ਗਏ ਸਨ ਅਤੇ ਉਹਨਾਂ ਨੇ ਆਪਦਾ ਅੰਤਮ ਸਮਾਂ ਉੱਥੇ ਹੀ ਬਿਤਾਇਆ। ਇਸ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸ਼ਾਨੋ ਸ਼ੌਕਤ ਦੇ ਨਾਲ ਕੀਤਾ ਹੋਇਆ ਹੈ ਅਤੇ ਆਸੇ-ਪਾਸੇ ਦੇ ਇਲਾਕੇ ਦੀਆਂ ਸੰਗਤਾਂ ਇਸ ਜਗ੍ਹਾ 'ਤੇ ਬਹੁਤ ਵਿਸ਼ਵਾਸ ਰੱਖਦੀਆਂ ਹਨ। ਹਰ ਮਹੀਨੇ ਮੱਸਿਆ 'ਤੇ ਬੜਾ ਭਾਰੀ ਇਕੱਠ ਹੁੰਦਾ ਹੈ ਅਤੇ ਸੰਗਤਾਂ ਭਾਈ ਭਗਤੂ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਵੀ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ। ਸੋ ਇਹ ਸੀ ਭਾਈ ਭਗਤੂ ਜੀ ਦੇ ਸੰਬੰਧ ਦੇ ਵਿੱਚ ਇਤਿਹਾਸ। ਆਸ ਕਰਦੇ ਹਾਂ ਕਿ ਸਾਡੀ ਇਹ ਕੋਸ਼ਿਸ਼ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ Facebook channel ਨੂੰ ਫੋਲੋ ਕਰੋ। ਧੰਨਵਾਦ ਜੀ।